ਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਮਾਲਵਿੰਦਰ ਸਿੰਘ ਮਾਲੀ ਜੁੜ ਚੁੱਕੇ ਨੇ। ਮਾਲੀ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਲੀ ਸਾਹਿਬ, ਜਿਹੜੀ ਸਿਚੁਏਸ਼ਨ ਕੱਲ ਪੈਦਾ ਹੋ ਗਈ ਅਚਾਨਕ ਜਦੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਕਿਵੇਂ ਦੇਖਦੇ ਹੋ, ਕੀ ਕਾਰਨ ਹੋ ਸਕਦੇ ਨੇ ਤੁਹਾਡੇ ਹਿਸਾਬ ਨਾਲ ਕਿ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ?
ਨਹੀਂ, ਅਸਲ ਕਾਰਨ ਤਾਂ ਇਹ ਆ ਨਾ ਜੀ, ਦੇਖੋ ਸ਼੍ਰੋਮਣੀ ਅਕਾਲੀ ਦਲ, ਅਕਾਲ ਤਖਤ, ਸ਼੍ਰੋਮਣੀ ਕਮੇਟੀ ਤੇ ਜੇ ਸਰਕਾਰ ਬਣ ਜੇ ਤਾਂ ਮੁੱਖ ਮੰਤਰੀ, ਯਾਨੀ ਜਿਹੜਾ ਖਾਲਸਾ ਉਹ ਸਾਰੇ ਵੱਡੇ ਥੰਮ ਸੀ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਜੇ ਸਰਕਾਰ ਬਣ ਜੇ ਤਾਂ ਸਰਕਾਰ।
ਜੀ
ਇਹਨਾਂ ਚਾਰਾਂ ਦਾ ਆਪੋ ਆਪਣਾ ਖੇਤਰ ਸੀ, ਆਪੋ ਆਪਣਾ ਰੋਲ ਸੀ, ਇਹ ਨਿਭਾਉਂਦੇ ਸੀ ਤੇ ਆਪਸ ਦੇ ਵਿੱਚ ਇਹਨਾਂ ਦਾ ਤਾਲਮੇਲ ਸੀ, ਸੰਤੁਲਨ ਹੁੰਦਾ ਸੀ। ਜਦੋਂ ਕਿਤੇ ਸੰਤੁਲਨ ਵਿਗੜਦਾ ਸੀ ਤਾਂ ਅਕਾਲ ਤਖਤ ਦਖਲ ਦੇ ਕੇ ਉਹਨੂੰ ਹੱਲ ਕਰਾਉਂਦਾ ਸੀ। 1996 ਤੋਂ ਬਾਅਦ ਜਦੋਂ ਅਸਲ 'ਚ ਪੂਰੀ ਸੱਤਾ ਜਾਂ ਰਾਜਸੀ ਤਾਕਤ ਬਾਦਲ ਦੇ ਕੋਲੇ ਆ ਗਈ ਨਾ ਜੀ, ਉਹਨੇ ਤਾਕਤਾਂ ਦਾ ਕੇਂਦਰੀਕਰਨ ਇੰਨਾ ਕਰਤਾ ਕਿ ਉਹਨੇ ਚਾਰੇ ਕੇਂਦਰ ਮਿਟਾਤੇ।
ਜੀ,
ਅਕਾਲ ਤਖਤ ਦਾ ਹੁਕਮਨਾਮਾ ਭਾਈ ਰਣਜੀਤ ਸਿੰਘ ਦਾ ਉਲੰਘ ਕੇ ਉਹਨਾਂ ਨੂੰ ਹਟਾ ਕੇ ਅਕਾਲ ਤਖਤ ਨੂੰ ਗੋਡੇ ਹੇਠਾਂ ਕਰ ਲਿਆ। ਟੌਹੜਾ ਸਾਹਿਬ ਦਾ ਅਸਤੀਫਾ ਦਿੱਤਾ ਸੀ, ਉਹਨੂੰ ਪ੍ਰਵਾਨ ਨਹੀਂ ਕੀਤਾ, ਬੇਵਸਾਹੀ ਦਾ ਮਤਾ ਪਾਸ ਕਰਕੇ ਜਲੀਲ ਕਰਕੇ ਲਾਇਆ, ਸ਼੍ਰੋਮਣੀ ਕਮੇਟੀ ਹੇਠਾਂ ਕਰ ਲਈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਆਪ ਤੇ ਮੁੱਖ ਮੰਤਰੀ ਵੀ ਆਪ। ਗਾਹਾਂ ਪੰਜਾਬ ਦੀ ਸੱਤਾ ਆਪਦੇ ਕੋਲੇ, ਕੇਂਦਰ ਦੀ ਸੱਤਾ ਤੇ ਬਿਨਾਂ ਸ਼ਰਤ ਭਾਈਵਾਲੀ ਹਮਾਇਤ ਦੇ ਕੇ।
ਜੀ।
ਇਹ ਉਦੋਂ ਤੋਂ ਅਸਲ 'ਚ ਦੌਰ ਸ਼ੁਰੂ ਹੋਇਆ ਕਿ ਪੰਥ ਦੇ ਚਾਰੇ ਕੇਂਦਰਾਂ ਦੀ ਹਸਤੀ ਮਿਟਾ ਕੇ ਉਹਨਾਂ ਨੂੰ ਆਪਦੇ ਗੋਲੇ ਬਣਾ ਕੇ ਰੱਖਣ ਦਾ। ਉਸ ਤੋਂ ਬਾਅਦ ਇਹ ਸਾਰਾ ਅਮਲ ਸ਼ੁਰੂ ਹੋਇਆ, ਮਤਲਬ ਹੁਕਮਨਾਮੇ ਦੀ ਉਲੰਘਣਾ ਕਰਨੀ, ਘਰੇ ਬੁਲਾ ਕੇ ਹੁਕਮਨਾਮਾ ਜਾਰੀ ਕਰਾਉਣਾ, ਜੋ ਆਪ ਚਾਹੁੰਦੇ ਨੇ ਉਹੋ ਜਿਹੇ ਫੈਸਲੇ ਕਰਵਾਉਣੇ, ਆਪ ਹੁਕਮਨਾਮੇ ਦੀ ਲਗਾਤਾਰ ਉਲੰਘਣਾ ਕਰਨੀ। ਇਸ ਦੌਰ ਦੇ ਦੌਰਾਨ ਕਿਉਂਕਿ ਆਤਮ ਸਮਰਪਣ ਵਾਲੀ ਸਿਆਸਤ ਇਹਨਾਂ ਨੇ ਲਾਗੂ ਕੀਤੀ, ਅਨੰਦਪੁਰ ਦਾ ਮਤਾ, ਪੰਜਾਬ ਦੇ ਮੁੱਦੇ ਤੇ ਲੋਕਾਂ ਦੇ ਦੁੱਖ ਉਹ ਸਾਰੇ ਛੱਡ ਕੇ ਜੀ ਸੜਕਾਂ ਜੀ, ਪੁਲ ਜੀ, ਥਰਮਲ ਜੀ, ਇੰਟਰਨੈਸ਼ਨਲ ਏਅਰਪੋਰਟ ਜੀ, ਇਹਨਾਂ ਦਾ ਰੌਲਾ ਖੜਾ ਕਰ ਲਿਆ ਵੱਡਾ।
ਜੀ,
ਇਹਨੂੰ ਇਹ ਵਿਕਾਸ ਕਹਿਤਾ। ਮਤਲਬ ਇੱਕ ਹਿਸਾਬ ਨਾਲ ਜੋ ਭਾਈ ਰਣਜੀਤ ਸਿੰਘ ਨੇ ਕਿਹਾ ਸੀ ਨਾ, ਉਹ ਗੱਲ ਸੱਚ ਸਾਬਤ ਹੋ ਗਈ ਵੀ ਸਿੱਖੀ ਦੇ ਹਰਿਆਲੇ ਬੂਟੇ ਤੇ ਬਾਦਲਵਾਦ ਅਮਰ ਵੇਲ ਬਣ ਕੇ ਛਾਇਆ ਹੋਇਆ। ਅਮਰ ਸ਼ਕਤੀ ਚੋਂ ਦਿੰਦੀ ਆ, ਰੁੱਖ ਬਦਲਣ ਨਹੀਂ ਦਿੰਦੀ।
ਜੀ।
ਤੇ ਮਤਲਬ ਪੰਥ ਇਹਨਾਂ ਨਾਲ ਰੁੱਸ ਗਿਆ।
ਹੂੰ।
ਹਾਰ ਤੇ ਹਾਰ, ਹਾਰ ਤੇ ਹਾਰ, ਆਖਰ ਨੂੰ 3 ਸੀਟਾਂ ਦੀ ਰਹਿ ਗਏ ਨਾ
ਜੀ।
ਤੇ ਫਿਰ ਪੰਥ ਦੇ ਵਿੱਚ ਹੀ ਬਦਲਾਅ ਦੀ ਗੱਲ ਹੋਈ।
ਹੂੰ।
ਮਤਲਬ ਝੁੰਡਾ ਕਮੇਟੀ ਦੀ ਰਿਪੋਰਟ, ਉਹ ਤਾਂ ਇਕੱਲੇ ਬਾਦਲ ਦੇ ਵਰਕਰਾਂ ਦੀ ਰਿਪੋਰਟ ਸੀ ਨਾ ਜੀ।
ਹੂੰ।
ਉਹਨੇ ਫਿਰ ਗੱਲਾਂ ਸਿੱਧੀਆਂ ਕੀਤੀਆਂ, ਅਕਾਲੀ ਦਲ ਦਾ ਪ੍ਰਧਾਨ ਮੁੱਖ ਮੰਤਰੀ ਨਹੀਂ ਹੋਣਾ ਚਾਹੀਦਾ, ਸ਼੍ਰੋਮਣੀ ਕਮੇਟੀ ਦਾ ਮੈਂਬਰ MLA ਜਾਂ ਹੋਰ ਨਹੀਂ ਲੜਨਾ ਚਾਹੀਦਾ, ਜ਼ਿਲ੍ਹਾ ਜਥੇਦਾਰ ਨਹੀਂ ਚੋਣ ਲੜ ਸਕਦਾ, ਅਕਾਲ ਤਖਤ ਦੀ ਸਰਵਉੱਚਤਾ ਮੰਨੀ ਜਾਣੀ ਚਾਹੀਦੀ ਹੈ, ਸ਼੍ਰੋਮਣੀ ਕਮੇਟੀ ਖੁਦ ਮੁਖਤਿਆਰ ਸੰਸਥਾ ਚਾਹੀਦੀ ਹੈ।
ਜੀ। ਹੂੰ। ਹੂੰ।
ਉਹ ਮੰਨ ਲਈ, ਲਾਗੂ ਇੱਕ ਗੱਲ ਨਹੀਂ ਕੀਤੀ ਉਹਦੀ।
ਜੀ।
ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।
ਹੂੰ।
ਇਸੇ ਦੌਰ 'ਚ ਜਦੋਂ ਮਾਮਲਾ ਅਕਾਲ ਤਖਤ ਸਾਹਿਬ ਕੋਲ ਪਹੁੰਚ ਗਿਆ ਨਾ ਜੀ, ਫੇਰ ਹੁਣ ਉਹਨਾਂ ਤੇ ਕੋਈ ਸਿਆਸੀ ਦਬਾਅ ਨਹੀਂ ਰਿਹਾ, ਸਗੋਂ ਪੰਥ ਦਾ ਦਬਾਅ ਵੱਧ ਗਿਆ ਵੀ ਸਿੱਧੇ ਕਰੋ ਜੀ ਇਹਨਾਂ ਨੂੰ, ਇਹਨਾਂ ਨੇ ਕੀਤੀਆਂ ਨੇ।
ਹੂੰ। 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 ਹੂੰ।
ਹੁਕਮਨਾਮਾ ਕੀ ਸੀ, ਸਮਝਣ ਦੀ ਗੱਲ ਇਹ ਆ, ਤੁਸੀਂ ਸਰਕਾਰ 'ਚ ਹੁੰਦਿਆਂ ਅਜਿਹੇ ਗੁਨਾਹ ਕੀਤੇ ਨੇ, ਸਰਕਾਰ 'ਚ ਹੁੰਦਿਆਂ ਕਿਹਾ, ਕੋਈ ਨਿੱਜੀ ਪੰਥਕ ਰਹਿਣੀ ਬਹਿਣੀ ਦਾ ਗੁਨਾਹ ਨਹੀਂ ਸੀ ਉਹ, ਉਹ ਸੀ ਪੰਥਕ ਪੋਲੀਟੀਕਲ ਕੰਡਕਟ ਦਾ, ਪੰਥਕ ਸਿਆਸੀ ਵਿਹਾਰ ਦਾ ਮਸਲਾ ਸੀ।
ਹੂੰ। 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 ਹੂੰ।
ਸਿਆਸਤ 'ਚ ਜਾ ਕੇ ਤੁਸੀਂ ਪੰਥ ਨੂੰ ਪਿੱਠ ਦਿਖਾਈ, ਪੰਜਾਬ ਨੂੰ ਪਿੱਠ ਦਿਖਾਈ, ਮੁੱਦਿਆਂ ਨੂੰ ਪਿੱਠ ਦਿਖਾਈ, ਸਗੋਂ ਇਹੋ ਜਿਹੇ ਫੈਸਲੇ ਕੀਤੇ ਮਤਲਬ ਜਿਹਦੇ ਨਾਲ ਪੰਥ ਦੀ ਸ਼ਾਨ ਨੂੰ ਢਾਹ ਲੱਗੀ ਤੇ ਅਕਾਲੀ ਦਲ ਗਿਰਾਵਟ ਵੱਲ ਗਿਆ।
ਹੂੰ। ਹੂੰ।
ਹੁਣ ਇਹ ਮਸਲਾ ਸੀ ਅਸਲ 'ਚ। ਹੁਣ ਕਈ ਕਹੀ ਜਾਂਦੇ ਨੇ ਧਾਰਮਿਕ ਸਜ਼ਾ ਜੀ, ਧਾਰਮਿਕ ਸਜ਼ਾ ਪੂਰੀ ਕਰ ਲਈ ਜੀ, ਸਿਆਸੀ ਪੂਰੀ ਨਹੀਂ ਕੀਤੀ।
ਹੂੰ। ਹੂੰ।
ਕਹੀ ਜਾਂਦੇ ਅਸੀਂ ਵੀ ਧਰਮ ਤੇ ਸਿਆਸਤ ਸਾਡੀ ਇਕੱਠੀ ਆ, ਧਰਮ ਤੋਂ ਸੇਧ ਲੈ ਕੇ ਸਿਆਸਤ ਚੱਲਦੀ ਆ, ਤੇ ਝੋਲਾ ਵੱਡਾ ਪਾਉਣਾ ਸ਼ੁਰੂ ਕੀਤਾ।
ਹੂੰ। ਹੂੰ। ਹੂੰ।
ਇਹੀ ਜਿਹੀ ਹਾਲਤ 'ਚ ਫਿਰ ਅਕਾਲ ਤਖਤ ਸਾਹਿਬ ਜਿਵੇਂ ਕਹਿੰਦੇ ਹੁੰਦੇ ਨੇ ਨਾ, ਉਹ ਆਪਣੇ ਜਲਾਓ 'ਚ ਆ ਗਏ।
ਹੂੰ।
ਫਿਰ ਉਹਨਾਂ ਨੇ ਗੁਰੂ ਦੇ ਨਿਰਮਲ ਭਾਅ 'ਚ ਰਹਿ ਕੇ ਪੰਥਕ ਭਾਵਨਾਵਾਂ ਅਨੁਸਾਰ ਉੱਥੇ ਇੱਕ ਵਰਤਾਂਤ ਸਿਰਜਿਆ।
ਹੂੰ।
ਉਹ ਵਰਤਾਂਤ ਸੀ ਜਿਹੜਾ ਉਹਨੇ ਸਾਰੀ ਬਾਦਲਵਾਦ ਦੀ ਹੁਣ ਤੱਕ 30 ਸਾਲਾਂ ਦੀ ਸਿਆਸਤ ਤੇ ਅਮਲ ਰੱਦ ਕਰਤਾ।
ਹੂੰ।
1978 ਦੀ ਵਿਸਾਖੀ ਦੀ ਗੱਲ ਕੀਤੀ ਤੁਹਾਡੇ ਯਾਦ ਹੋਵੇ ਸ਼ਾਇਦ ਨਾ, ਮਨਪ੍ਰੀਤ ਬਾਦਲ ਨੇ ਪੰਜਾਬ ਵਿਧਾਨ ਸਭਾ 'ਚ ਖੜ ਕੇ ਕਿਹਾ ਕਿ ਸਾਰੀਆਂ ਸੁਰੱਖਿਆ ਏਜੰਸੀਆਂ ਨੇ, CID ਨੇ, ਪੁਲਿਸ ਨੇ ਇਹ ਸਿਫਾਰਸ਼ ਕੀਤੀ ਕਿ ਨਿਰੰਕਾਰੀਆਂ ਨੂੰ ਅੰਮ੍ਰਿਤਸਰ 'ਚ 13 ਅਪ੍ਰੈਲ 78 ਦਾ ਪ੍ਰੋਗਰਾਮ ਨਹੀਂ ਕਰਨ ਦੇਣਾ ਚਾਹੀਦਾ।
ਜੀ। ਹੂੰ। ਹੂੰ। ਹੂੰ।
ਕਹਿੰਦਾ ਰਿਕਾਰਡ ਦਾ ਹਿੱਸਾ ਹੈ।
ਹੂੰ।
ਬਾਦਲ ਸਾਹਿਬ ਨੇ ਉਹ ਤੇ ਕਾਟਾ ਫੇਰ ਕੇ ਉਹਨਾਂ ਨੂੰ ਇਜਾਜ਼ਤ ਦਿੱਤੀ।
ਹੂੰ।
ਫਿਰ ਉਹ ਇੰਨੇ ਸਿੰਘਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਉਹਨੂੰ ਪੁਲਿਸ ਦੀ ਸਿਕਿਉਰਿਟੀ 'ਚ ਪੰਜਾਬ ਤੋਂ ਬਾਹਰ ਛੱਡ ਕੇ ਆਏ।
ਹੂੰ।
ਕਰਨਾਲ ਮੁਕੱਦਮਾ ਚੱਲਿਆ, ਉਹ ਬਰੀ ਹੋ ਗਿਆ, ਅਪੀਲ ਨਹੀਂ ਕੀਤੀ।
ਜੀ।
ਤੇ ਮੁੜ ਕੇ ਮਤਲਬ ਗਵਰਨਰੀ ਰਾਜ ਆ ਗਿਆ, ਨਹੀਂ ਸਰਕਾਰ ਹੀ ਟੁੱਟ ਗਈ।
ਹੂੰ।
ਉੱਥੋਂ ਸ਼ੁਰੂ ਕਰਕੇ ਫੇਰ ਉਹਨਾਂ ਨੇ ਕਿਹਾ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਨੂੰ, ਪਰ ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ, ਤੁਸੀਂ ਪੰਥ ਤੇ ਪੰਜਾਬ ਦਾ ਇੱਕ ਵੀ ਮਸਲਾ ਹੱਲ ਨਹੀਂ ਕੀਤਾ।
ਹੂੰ। ਹੂੰ। ਹੂੰ।
ਬਾਕੀ ਦੱਸਿਆ ਅਕਾਲ ਤਖਤ ਕੀ ਆ, ਪੰਥ ਕੀ ਆ, ਉਹ ਵਰਤਾਂਤ ਸਿਰਜਿਆ ਉਹਦਾ ਨਤੀਜਾ ਇਹ ਕੱਢਿਆ ਕਿ ਬਾਦਲ ਤੋਂ ਫਖਰੇ ਕੌਮ ਵਾਪਸ ਲਿਆ,
ਜੀ। ਹੂੰ।
ਜਿਹਦਾ ਸਿਆਸੀ ਅਰਥ ਇਹ ਬਣਦਾ ਵੀ ਸਿੱਖੀ ਦੇ ਵਿੱਚੋਂ ਬਾਦਲਵਾਦ ਵਾਲੀ ਲਾਈਨ ਉਹਨਾਂ ਨੇ ਖਾਰਜ ਕਰ ਦਿੱਤੀ।
ਹੂੰ।
ਇਹਨਾਂ ਨੂੰ ਕਹਿਤਾ ਵੀ ਤੁਸੀਂ ਅਖਲਾਕੀ ਹੱਕ ਗਵਾ ਚੁੱਕੇ ਹੋ ਅਗਵਾਈ ਕਰਨ ਦਾ, ਪਰ ਇਹਨਾਂ ਦਾ ਰਾਹ ਬੰਦ ਨਹੀਂ ਕੀਤਾ।
ਹੂੰ। ਹੂੰ।
ਇਹਨਾਂ ਨੂੰ ਕਿਹਾ ਧਾਰਮਿਕ ਸੇਵਾ ਕਰੋ, ਆਪਣੇ ਮਨ ਦੀ ਮਹਿਲ ਲਾਓ, ਹੰਕਾਰ ਛੱਡੋ, ਤਿਆਗੀ ਭਾਵਨਾ ਨਾਲ ਹੋ।
ਹੂੰ। ਜੀ।
7 ਮੈਂਬਰੀ ਕਮੇਟੀ ਦੀ ਨਿਗਰਾਨੀ ਹੇਠਾਂ ਅਕਾਲੀ ਦਲ ਦੀ ਪੂਰੀ ਮੈਂਬਰਸ਼ਿਪ ਕਰੋ, ਉਹਦੇ ਵਿਧਾਨ ਅਨੁਸਾਰ ਅਸਲੀ ਮੈਂਬਰਸ਼ਿਪ ਕਰੋ।
ਹੂੰ।
ਮੁੜ ਕੇ ਠੀਕ ਆ, ਨਵੇਂ ਪੁਰਾਣੇ ਡੈਲੀਗੇਟ ਤੁਹਾਡੇ ਚੁਣੇ ਜਾਣਗੇ, ਤੁਸੀਂ ਚੁਣ ਲਓ ਲੀਡਰਸ਼ਿਪ।
ਹੂੰ।
ਜਾਣੀ ਇਹਨਾਂ ਨੂੰ ਇੱਕ ਨਿਕਲਣ ਦਾ ਸਹੀ ਰਾਹ ਵੀ ਦਿਖਾਤਾ ਸੀ।
ਹੂੰ। ਹੂੰ।
ਇਸੇ ਕਰਕੇ ਜਿਹੜੇ ਬਾਦਲ ਦੇ ਵਿਰੋਧੀ ਦਲ ਸੀ ਉਹਨਾਂ ਨੇ ਲਗਾਤਾਰ ਵਿਰੋਧ ਕਰਨਾ ਸ਼ੁਰੂ ਕਰਤਾ ਵੀ ਇਹ ਤਾਂ ਇਹਨਾਂ ਨੂੰ ਤਾਂ ਜੀ ਭਾਂਡੇ ਮਾਂਜਣ ਦਾ ਕੀ ਹੁੰਦਾ, ਭਾਂਡੇ ਤਾਂ ਸਾਰੇ ਮਾਂਜਦੇ ਨੇ।
ਹੂੰ। ਹੂੰ।
ਨਹੀਂ ਜੀ, ਅਸੀਂ ਆਪਣੀਆਂ ਰਵਾਇਤਾਂ ਦੀ ਖਿੱਲੀ ਉਡਾਉਣ ਲੱਗ ਗਏ।
ਹੂੰ।
ਇੱਕ ਤਾਂ ਸ਼ਰਧਾ ਵਜੋਂ ਤੁਸੀਂ ਸੇਵਾ ਕਰਨੀ, ਇੱਕ ਦੋਸ਼ੀਆਂ ਵਜੋਂ ਸੇਵਾ ਕਰਨੀ, ਜ਼ਮੀਨ ਅਸਮਾਨ ਦਾ ਫਰਕ ਆ।
ਜੀ।
ਉਹ ਜਿਹੜੀ ਸੇਵਾ ਉਹ ਕੋਈ ਸਜ਼ਾ ਨਹੀਂ ਸੀ, ਉਹ ਤਾਂ ਇਹ ਸੀ ਤੁਸੀਂ ਮਨ ਦੀ ਮੈਲ ਲਾਹੋ,
ਹੂੰ। ਹੂੰ।
ਮਨਮੁਖ ਤੋਂ ਗੁਰਮੁਖ ਬਣੋ, ਫੇਰ ਤੁਸੀਂ ਆਹ ਕੰਮ ਕਰੋ।
ਹੂੰ। ਜੀ।
ਜਿਹੜਾ ਕੰਮ ਸੌਂਪਿਆ ਸੀ ਉਹਨੂੰ ਇਹਨਾਂ ਨੇ ਝੱਗਾ ਚੱਕਤਾ,
ਹੂੰ।
ਇੱਕ ਵੀ ਗੱਲ ਪੂਰੀ ਨਹੀਂ ਕੀਤੀ, ਇੱਕ ਵੀ, ਜਿਵੇਂ ਕਿਹਾ ਸੀ।
ਜੀ।
ਪਰ ਇਹਨਾਂ ਨੂੰ ਬਣ ਇਹ ਗਿਆ ਵੀ ਅਸਲ 'ਚ ਗਿਆਨੀ ਹਰਪ੍ਰੀਤ ਸਿੰਘ ਆ ਧੁਰਾ ਏ ਸਾਰੇ ਕਾਸੇ ਦਾ, ਉਹਨੂੰ ਨਿਸ਼ਾਨੇ ਤੇ ਲੈਣਾ ਸ਼ੁਰੂ ਕਰਤਾ।
ਹੂੰ। ਅੱਛਾ ਜੀ।
ਉਹਨਾਂ ਨੇ ਪਹਿਲੀ ਝੱਟ 'ਚ ਅਸਤੀਫਾ ਦਿੱਤਾ ਜਦੋਂ ਵਲਟੋਹਾ ਉਹਨਾਂ ਦੇ ਖਿਲਾਫ ਬੋਲਣ ਲੱਗਿਆ।
ਨਹੀਂ, ਤੁਸੀਂ ਇਹ ਵੈਸੇ ਕਿਉਂ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਧੁਰਾ ਸੀ ਇਸ ਚੀਜ਼ ਦਾ?
ਇੱਕ ਨਾ ਪਰਸੈਪਸ਼ਨ ਬਣ ਜਾਂਦੀ ਆ, ਕਿਉਂਕਿ ਅਕਾਲ ਤਖਤ ਤੇ ਜੋ ਬੋਲੇ ਉਹ ਗਿਆਨੀ ਹਰਪ੍ਰੀਤ ਸਿੰਘ ਬੋਲੇ ਨਾ, ਮੇਨ ਪੱਖ ਤਾਂ ਉਹਨਾਂ ਨੇ ਬੋਲਿਆ ਵਰਤਾਂਤ ਦਾ।
ਹੂੰ। ਜੀ। ਹੂੰ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤਾਂ ਕੱਲਾ ਕੱਲਾ ਗੁਨਾਹ ਮਨਾਇਆ, ਕਿਉਂਕਿ ਇਹ ਦਬੜੂ ਘੁਸੜੂ ਕਰਨਾ ਚਾਹੁੰਦੇ ਸੀ ਵੀ ਹਾਂ ਜੀ ਸਾਰੇ ਗੁਨਾਹ ਝੋਲੀ ਚ ਪਾ ਲਏ, ਨਿਮਾਣਾ ਸਿੱਖ ਬਣ ਕੇ ਆ ਗਏ ਜੀ, ਪਹਿਲਾਂ ਅਸਤੀਫਾ ਨਹੀਂ ਦਿੱਤਾ, ਲਮਕਾਇਆ ਇੰਨਾ ਕੰਮ।
ਹੂੰ। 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 ਹੂੰ।
ਪਰ ਸਿੰਘ ਸਾਹਿਬ ਨੇ ਹੌਲੀ ਹੌਲੀ ਆਨੇ ਵਾਲੀ ਥਾਂ ਤੇ ਆ ਗਏ, ਫਿਰ ਚਾਰ ਲਾਈਨਾਂ ਦੇ ਲਿਖਿਆ।
ਹੂੰ।
ਪਹਿਲੀ ਚਿੱਠੀ ਲਿਖੀ ਹੋਰ, ਦੂਜੀ ਚਿੱਠੀ ਬਿਲਕੁਲ ਹੋਰ ਵੀ ਅਸੀਂ ਤਾਂ ਗੁਨਾਹ ਹੀ ਨਹੀਂ ਕੀਤਾ, ਝੂਠਾ ਪ੍ਰਚਾਰ ਆ।
ਹੂੰ। ਹੂੰ।
ਤੀਜੀ ਚਿੱਠੀ ਫਿਰ ਆਨੇ ਵਾਲੀ ਥਾਂ ਤੇ ਆ ਗਏ।
ਹੂੰ।
ਅਕਾਲ ਤਖਤ ਦੇ ਜਥੇਦਾਰ ਨੇ ਕੱਲਾ ਕੱਲਾ ਗੁਨਾਹ, ਹਾਂ ਜਾਂ ਨਾ, ਹਾਂ ਜਾਂ ਨਾ, ਹਾਂ ਜਾਂ ਨਾ।
ਜੀ।
ਸੋ ਇੱਕ ਪਰਸੈਪਸ਼ਨ ਬਣ ਗਈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੀ ਪਹਿਲਾਂ ਵੀ ਇਹਨਾਂ ਨਾਲ ਮਾੜੀ ਮੋਟੀ ਅਣਬਣ ਰਹਿੰਦੀ ਸੀ, ਕਿਉਂਕਿ ਗਾਹੇ ਬਗਾਹੇ ਕਹਿੰਦਾ ਸੀ ਸਾਡੀਆਂ ਸੰਸਥਾਵਾਂ ਕਮਜ਼ੋਰ ਹੋ ਗਈਆਂ, ਅਸੀਂ ਮਲਕ ਭਾਗੋਂ ਵਾਲੇ ਪਾਸੇ ਤੁਰ ਪਏ, ਭਾਈ ਲਾਲੋਆਂ ਕੋਲ ਜਾਓ ਜੇ ਸੰਸਥਾਵਾਂ ਮਨਜ਼ੂਰ ਕਰਨੀਆਂ ਨੇ, ਸਾਡੀਆਂ ਸੰਸਥਾਵਾਂ ਨੂੰ ਕੋਈ ਸਮਾਂ ਨਹੀਂ ਦਿੰਦਾ ਮਿਲਣ ਦਾ।
ਹੂੰ। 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 ਹੂੰ।
ਕੋਈ ਸਮਾਂ ਸੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਿਆਨ ਦਿੰਦਾ ਸੀ, ਦਿੱਲੀ ਨਾਲ ਦੀ ਨਾਲ ਜਵਾਬ ਦਿੰਦੀ ਸੀ।
ਹੂੰ।
ਸੋ ਇਹ ਗੱਲਾਂ ਕਰਦੇ ਰਹੇ, ਜਿਹਦੇ ਵਿੱਚੋਂ ਇਹਨਾਂ ਨੇ ਫਿਰ ਅਕਾਲ ਤਖਤ ਉਹਨਾਂ ਨੂੰ ਕਾਰਜਕਾਰੀ ਜਥੇਦਾਰ ਰੱਖਿਆ, ਉੱਥੋਂ ਹਟਾ ਕੇ ਤਖਤ ਦਮਦਮਾ ਸਾਹਿਬ ਭੇਜਤਾ।
ਜੀ। ਜੀ।
ਐਵੇਂ ਥੋੜ੍ਹਾ ਭੇਜਿਆ ਸੀ ਉਹ, ਤੁਹਾਨੂੰ ਪਤਾ ਲੱਗ ਜਾਂਦਾ ਨਾ ਵੀ ਆਹ ਬੰਦੇ 'ਚ ਕਣ ਕਿੰਨਾ ਕੁ ਕੀ ਕਰ ਰਿਹਾ ਇਹ।
ਹੂੰ। ਹੂੰ।
ਤੇ ਇਸ ਕਰਕੇ ਜਦੋਂ ਉਹਨੇ ਅਸਤੀਫਾ ਦਿੱਤਾ, ਜਥੇਦਾਰ ਨੇ ਕਹਿਤਾ ਬਾਕੀਆਂ ਦੇ ਵੀ ਨਾਲੇ ਆਉਣਗੇ ਜੇ ਅਸਤੀਫਾ ਮਨਜ਼ੂਰ ਕੀਤਾ, ਪ੍ਰਵਾਨ ਨਾ ਕਰੋ।
ਹੂੰ।
ਉਹ ਅਪਰਵਾਨ ਕਰਨਾ ਪੈ ਗਿਆ।
ਹੂੰ।
ਫਿਰ ਮੁੜ ਕੇ 18 ਸਾਲ ਬਾਅਦ ਉਹੀ ਪ੍ਰਕਾਸ਼ ਸਿੰਘ ਬਾਦਲ, ਜਿਹਨੇ 1997 ਦੀ ਚੋਣ ਚ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਇੱਕ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣਾਇਆ ਜਾਊ, ਇਹ ਜ਼ੁਲਮ ਜੋ ਹੋਇਆ ਇਹਦੇ ਕਾਰਨ ਕੀ ਨੇ, ਹੱਲ ਕੀ ਨੇ, ਉਹਦੀ ਜਾਂਚ ਕੀਤੀ ਜਾਊ, ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕੀਤਾ ਜਾਊ।
ਹੂੰ। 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 ਹੂੰ।
ਜਦੋਂ ਪੰਜਾਬ ਵਿਧਾਨ ਸਭਾ 'ਚ ਸਵਾਲ ਪੁੱਛਿਆ ਕਾਮਰੇਡਾਂ ਦੇ ਵਿਧਾਇਕ ਨੇ ਹਰਦੇਵ ਅਰਸ਼ੀ ਨੇ, ਬਾਦਲ ਸਾਹਿਬ ਕਮਿਸ਼ਨ ਦਾ ਕੀ ਬਣਿਆ?
ਹੂੰ।
ਉਹ ਛੱਡੋ ਜੀ, ਬੀਤੇ ਤੇ ਪਾਓ ਮਿੱਟੀ, ਦੱਬੇ ਮੁਰਦੇ ਉਖਾੜ ਕੇ ਕੀ ਕਰਾਂਗੇ, ਆਓ ਆਪਾਂ ਅੱਗੇ ਵਧੀਏ।
ਹੂੰ। ਹੂੰ। ਹੂੰ।
ਉਹ ਐਡਾ ਖੂਨ ਆ ਜਿਹੜਾ, ਉਹ ਤਾਂ ਦੱਬਤਾ, ਮਿੱਟੀ ਪਾਤੀ।
ਹੂੰ।
ਜਿਹੜਾ ਵਾਅਦਾ ਕੀਤਾ ਸੀ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਜਿਹੜਾ ਮਾਮਲਾ ਨਿਬੜਿਆ ਹੋਇਆ, ਅਦਾਲਤ 'ਚ ਵੀ ਨਿਬੜਿਆ ਹੋਇਆ, ਭਾਈਚਾਰੇ 'ਚ ਵੀ ਨਿਬੜਿਆ ਹੋਇਆ, ਜਦੋਂ 20 ਸਾਲ ਹੋ ਗਏ ਜੀ ਉਹਨਾਂ ਨੂੰ ਨੌਕਰੀ ਕਰਦੇ ਨੂੰ, ਇਹ ਮਾਮਲਾ ਵਿਚਾਰਿਆ ਗਿਆ ਸ਼੍ਰੋਮਣੀ ਕਮੇਟੀ ਫਲਾਈਂਗ ਸਕੁਐਡ ਨੇ ਜਾਂਚ ਕੀਤੀ ਤੇ ਰੱਦ ਕਰਤਾ ਵੀ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ।
ਹੂੰ। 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 ਜੀ। ਹੂੰ। ਹੂੰ।
ਉਹਨੂੰ ਮੁੜ ਕੇ ਕੱਢ ਲਿਆ।
ਹੂੰ।
ਜਦੋਂ ਮੁੜ ਕੇ ਕੱਢ ਲਿਆ, ਫੇਰ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਬਈ ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਕਿਸੇ ਜਥੇਦਾਰਾਂ ਦੀ ਜਾਂਚ ਕਰਨ ਦਾ, ਜੇ ਉਹਨਾਂ ਖਿਲਾਫ ਕੋਈ ਸ਼ਿਕਾਇਤ ਆ ਤਾਂ ਅਕਾਲ ਤਖਤ ਨੂੰ ਭੇਜੋ।
ਹੂੰ। ਹੂੰ।
ਮੈਂ ਇਹਨਾਂ ਨੂੰ ਵੀ ਕਿਹਾ ਸੀ ਕਿ ਅਕਾਲ ਤਖਤ ਨੂੰ ਭੇਜੋ।
ਹੂੰ।
ਫੇਰ ਕਿਹਾ ਵੀ ਉਹ ਜਾਂਚ ਕਰ ਰਹੇ ਨੇ, ਕਹਿੰਦੇ ਜਾਂਚ ਦੀ ਕੋਈ ਲੋੜ ਹੀ ਨਹੀਂ। ਪੰਜ ਪਿਆਰਿਆਂ ਸਾਹਮਣੇ ਪੇਸ਼ ਹੋ ਕੇ ਸਨਮੁਖ ਉਹਨਾਂ ਨੇ ਆਪਣੀ ਸਾਰੀ ਗੱਲ ਦੱਸਤੀ ਵੀ ਮੈਂ ਕਿਸੇ ਪਾਪ ਦਾ ਭਾਗੀ ਨਹੀਂ, ਤੇ ਪੰਜ ਪਿਆਰਿਆਂ ਨੇ ਪ੍ਰਵਾਨ ਕਰ ਲਿਆ ਉਹਨਾਂ ਦਾ ਸਪਸ਼ਟੀਕਰਨ, ਸੋ ਜਾਂਚ ਦੀ ਵੀ ਕੋਈ ਲੋੜ ਨਹੀਂ।
ਹੂੰ। ਹੂੰ। ਜੀ।
ਤੁਸੀਂ ਦੇਖੋ ਤਾਂ ਸਹੀ ਅਕਾਲ ਤਖਤ ਦੇ ਜਥੇਦਾਰ ਕੀ ਕਹਿੰਦਾ ਰਿਹਾ।
ਹੂੰ।
ਫਿਰ ਜਥੇਦਾਰ ਕਈ ਗੱਲਾਂ ਤੇ ਸਲਿੱਪ ਵੀ ਕੀਤਾ
ਹੂੰ।
ਬਾਅਦ ਦੇ ਵਿੱਚ ਆ ਕੇ, ਜਿਵੇਂ ਅਸਤੀਫੇ ਨਹੀਂ ਪ੍ਰਵਾਨ ਕੀਤੇ, ਮਤਲਬ ਜਿਹੜੇ ਦੋਹਾਂ ਸਿੰਘ ਸਾਹਿਬਾਨਾਂ ਤੋਂ ਸਹੂਲਤਾਂ ਵਾਪਸ ਲੈਣੀਆਂ ਸੀ, ਅੰਮ੍ਰਿਤਸਰ ਤੋਂ ਦੂਰ ਕਰਨਾ ਸੀ, ਉਹ ਨਹੀਂ ਕੀਤੇ, ਜਿਨ੍ਹਾਂ ਨੂੰ ਉਦੋਂ ਹੁਕਮਨਾਮਾ ਘਰੇ ਜਾ ਕੇ ਜਾਰੀ ਕੀਤਾ ਸੀ, ਜਾਣੀ ਉੱਥੋਂ ਗਏ ਸੀ ਤੇ ਉਹਨਾਂ ਦੇ ਕਹੇ ਤੇ ਆ ਕੇ ਤਾਂ ਦਰਬਾਰ ਸਾਹਿਬ ਤੇ ਜਾਰੀ ਕੀਤਾ ਸੀ।
ਹੂੰ। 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 ਜੀ। ਹੂੰ।
ਉਹਨਾਂ ਨੇ ਕਹੇ ਸੁਖਬੀਰ ਬਾਦਲ ਸਮੇਤ ਹੋਰ ਸਾਰੇ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਪ੍ਰਵਾਨ ਕਰੋ।
ਹੂੰ।
ਮਹੀਨੇ ਬਾਅਦ ਪ੍ਰਵਾਨ ਕੀਤਾ, ਬਾਕੀਆਂ ਦੇ ਕੀਤੇ ਨਹੀਂ।
ਹੂੰ।
ਮੈਂਬਰਸ਼ਿਪ ਭਰਤੀ ਨਿਗਰਾਨੀ ਚ ਕਰੋ, ਉਹ ਨਹੀਂ ਕੀਤੀ।
ਹੂੰ।
ਫੇਰ ਇੱਥੇ ਆ ਕੇ ਫੇਰ ਸਲਿੱਪ ਕੱਢ ਗਿਆ ਜਥੇਦਾਰ ਇੱਕ, ਭਰਤੀ ਦਾ ਸਵਾਗਤ ਕਰਦੇ ਆ, ਅਸਤੀਫਾ ਪ੍ਰਵਾਨ ਕਰ ਲਏ ਇਹਦਾ ਸਵਾਗਤ ਕਰਦੇ ਆ, ਜਿਹੜੀ ਨਿਗਰਾਨੀ ਤੋਂ ਬਿਨਾਂ ਭਰਤੀ ਆ ਉਹਦਾ ਸਵਾਗਤ ਕਿਵੇਂ ਕੀਤਾ ਜਾ ਸਕਦਾ?
ਹੂੰ। ਹੂੰ। ਜੀ।
ਜਿਹੜੇ ਬਾਕੀ ਰਹਿੰਦੇ ਅਸਤੀਫੇ ਪ੍ਰਵਾਨ ਨਹੀਂ ਕੀਤੇ ਉਹਨੂੰ ਸਹੀ ਕਿਵੇਂ ਕਿਹਾ ਜਾ ਸਕਦਾ?
ਹੂੰ। ਹੂੰ।
ਫਿਰ ਇਹਨਾਂ ਨੇ ਚਲਾਕੀ ਇਹ ਕੀਤੀ ਹੈ, ਜਥੇਦਾਰ ਨੂੰ ਮਿਲੇ ਆਉਂਦੇ ਸੀ, ਆ ਕੇ ਦੱਸ ਦਿੰਦੇ ਸੀ ਵੀ ਅਸੀਂ ਜਥੇਦਾਰ ਸਾਹਿਬ ਨੂੰ ਆਹ ਬੇਨਤੀ ਕੀਤੀ ਆ।
ਹੂੰ
ਜਥੇਦਾਰ ਚੁੱਪ ਰਹਿ ਜਾਂਦਾ ਸੀ, ਇਹ ਬੇਨਤੀ ਦੇ ਅਨੁਸਾਰ ਉਹਨੂੰ ਫੈਸਲਾ ਮੰਨ ਕੇ ਆਪਦਾ ਕੰਮ ਸ਼ੁਰੂ ਕਰ ਦਿੰਦੇ ਸੀ।
ਹੂੰ ਹੂੰ
ਹੁਣ ਆਖਰ ਦੇ ਵਿੱਚ ਕੀ ਹੋਇਆ, ਜਦੋਂ ਨੰਦੇੜ ਸਾਹਿਬ ਸਾਰੇ ਜਥੇਦਾਰ ਇਕੱਠੇ ਸੀ, ਉੱਥੇ ਮਸਲੇ ਵੀ ਮਤਲਬ ਇਸ਼ਾਰਿਆਂ 'ਚ ਵਿਚਾਰੇ ਗਏ ਵੀ ਸਿੰਘ ਸਾਹਿਬਾਨ ਨੇ ਕਿੱਦਾਂ ਇਤਿਹਾਸਕ ਰੋਲ ਨਿਭਾਇਆ।
ਹੂੰ ਜੀ। ਹੂੰ
ਉੱਥੋਂ ਆਉਣ ਸਾਰ ਜਥੇਦਾਰਾਂ ਦੀ ਰੱਖੀ ਹੋਈ ਮੀਟਿੰਗ ਕੈਂਸਲ ਕਰਤੀ,
28 ਤਰੀਕ ਵਾਲੀ। ਹੂੰ
ਨਵੀਂ ਰੱਖੀ ਨਹੀਂ ਤੇ ਇੰਗਲੈਂਡ ਨੂੰ ਉਡਾਰੀ ਮਾਰ ਗਏ।
ਜੀ।
ਜਿਵੇਂ ਜਦੋਂ ਪੰਜਾਬੀ ਸੂਬੇ ਦਾ ਐਲਾਨ ਹੋਇਆ, ਇੰਨੇ ਰੌਲੇ ਵਾਲੇ ਮਸਲੇ ਸੀ, ਉਹ ਹੱਲ ਕਰਾ ਕੇ ਫੇਰ ਮਨਜ਼ੂਰ ਕਰਾਉਣਾ ਸੀ ਜਾਂ ਕੀ ਕਰਨਾ, ਫਤਿਹ ਸਿੰਘ ਇੰਗਲੈਂਡ ਚਲੇ ਗਿਆ ਸੀ ਸੰਤ।
ਹੂੰ ਹੂੰ ਹੂੰ
ਸੋ ਇਹੀ ਜਿਹੀ ਹਾਲਤ ਦੇ ਵਿੱਚ ਉਹਨਾਂ ਨੇ ਬਣਾਏ ਲਿਆ ਸੀ ਮਨ ਵੀ ਹਰਪ੍ਰੀਤ ਨੂੰ ਕੱਢਣਾ ਹੀ ਕੱਢਣਾ, ਤੇ ਉਹਨਾਂ ਨੇ ਕੱਢਤਾ ਜੀ।
ਮਾਲੀ ਸਾਹਿਬ, ਮੇਰਾ ਇੱਕ ਸਵਾਲ ਹੈਗਾ, ਤੁਸੀਂ ਜਦੋਂ ਸ਼ੁਰੂਆਤ ਵਿੱਚ ਦੱਸ ਰਹੇ ਸੀ ਕਿ 2 ਦਸੰਬਰ ਨੂੰ ਹੋਇਆ ਕੀ, ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕੀ ਇੱਦਾਂ ਦੀ ਸਿਚੁਏਸ਼ਨ ਸੀ ਉੱਥੇ ਕਿ ਜਿਹੜੇ ਮੌਜੂਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਬਸ ਇੱਦਾਂ ਹੀ ਆਹ ਸਾਰਾ ਹੁਕਮਨਾਮਾ ਕੱਢ ਦੇਣਾ ਚਾਹੁੰਦੇ ਸੀਗੇ ਕਿ ਠੀਕ ਹੈ ਤੁਸੀਂ ਹਾਂ ਜਾਂ ਨਾ 'ਚ ਜਵਾਬ ਦਿਓ, ਪਰ ਉੱਥੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਉਹ ਜਿਹੜੇ ਜ਼ਖਮ ਸੀ ਉਹਨਾਂ ਨੂੰ ਉਚੇੜਨ ਦੀ ਕੋਸ਼ਿਸ਼ ਕੀਤੀ ਤੇ ਤਾਂ ਕਰਕੇ ਸ਼ਾਇਦ ਉਹਨਾਂ ਦੇ ਉੱਤੇ ਇਹ ਸਿਚੁਏਸ਼ਨ ਬਣੀ ਹੈ। ਕੀ ਤੁਸੀਂ ਇਹ ਮੰਨਦੇ ਹੋ ਭਲਾ?
ਤੇ ਜ਼ਖਮ ਉਚੇੜਨ ਦੀ ਕੋਸ਼ਿਸ਼ ਕੀਤੀ, ਕਿਹੜੇ ਜ਼ਖਮ ਦੀ? ਮੈਂ ਸਮਝਿਆ ਨਹੀਂ।
ਮਤਲਬ ਕਿ ਜਿਵੇਂ ਤੁਸੀਂ ਕਹਿੰਦੇ ਸੀਗੇ ਕਿ ਉਹ ਇੱਕ ਪਾਸੇ ਤਾਂ ਆਹੀ ਸੀ ਕਿ ਤੁਸੀਂ ਕੀਤਾ ਹੈ ਕਿ ਨਹੀਂ ਕੀਤਾ ਉਹ ਸਿੱਧਾ ਸਿੱਧਾ ਦੱਸ ਦਿਓ, ਪਰ ਗਿਆਨੀ ਹਰਪ੍ਰੀਤ ਸਿੰਘ ਨੇ ਡਿਟੇਲ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕੱਲਾ ਕੱਲਾ ਚੀਜ਼ ਕੱਢ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ।
ਹਾਂ
ਮਤਲਬ ਐਂ ਤਾਂ ਨਹੀਂ ਸੀ ਕਿ ਕਿਤੇ ਉਹ ਇੱਦਾਂ ਹੀ ਟਾਲ ਦੇਣਾ ਚਾਹੁੰਦੇ ਸੀ ਕਿ ਠੀਕ ਹੈ ਇੱਦਾਂ ਹੀ ਇਹਨਾਂ ਨੂੰ ਤਨਖਾਹ ਲਗਾ ਕੇ ਤੇ ਸਭ ਕੁਝ ਖਤਮ ਹੋ ਜਾਵੇਗਾ, ਪਰ ਗਿਆਨੀ ਹਰਪ੍ਰੀਤ ਸਿੰਘ ਨੇ ਉਹਨੂੰ ਡਿਟੇਲ ਦੇ ਵਿੱਚ ਘੋਖਿਆ ਤਾਂ ਕਰਕੇ ਸ਼ਾਇਦ ਉਹ ਨਿਸ਼ਾਨੇ ਤੇ ਆ ਗਏ।
ਨਹੀਂ, ਦੇਖੋ, ਜਿਹੜੀ ਸੁਖਬੀਰ ਸਿੰਘ ਬਾਦਲ ਤੋਂ ਹਾਂ ਤੇ ਨਾ ਦਾ ਜਵਾਬ ਲਿਆ, ਉਹ 'ਚ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਦਖਲ ਨਹੀਂ ਦਿੱਤਾ, ਜਿੰਨਾ ਕੁ ਮੈਂ ਦੇਖਿਆ।
ਜੀ। ਹੂੰ ਜੀ।
ਉਹਨਾਂ ਨੇ ਦਖਲ ਦਿੱਤਾ ਜਦੋਂ ਚੰਦੂ ਮਾਜਰਾ ਸਲਿੱਪ ਕੱਢਣ ਲੱਗਿਆ ਬਿਆਨਾਂ ਤੇ।
ਹੂੰ ਬਿਲਕੁਲ।
ਮਤਲਬ ਹੁਣ ਚੰਦੂ ਮਾਜਰਾ ਵੀ ਅਸਪਸ਼ਟ ਗੱਲ ਕਰਦਾ ਸੀ।
ਹੂੰ
ਮੈਂ ਚੰਦੂ ਮਾਜਰੇ ਦੇ ਥਾਂ ਹੁੰਦਾ, ਮੰਨ ਲਓ, ਮੈਂ ਕਹਿੰਦਾ ਜੀ ਹਾਂ ਇਹ ਬਿਆਨ ਲੱਗੇ ਨੇ, ਅਕਾਲ ਤਖਤ ਦੇ ਫੈਸਲੇ ਨੇ ਜੋ ਹੁਕਮਨਾਮਾ ਜਾਰੀ ਕੀਤਾ, ਅਸੀਂ ਇਹੀ ਬਿਆਨ ਦੇ ਸਕਦੇ ਸੀ ਜੀ, ਅਸੀਂ ਅਕਾਲ ਤਖਤ ਦਾ ਵਿਰੋਧ ਕਿਵੇਂ ਕਰ ਸਕਦੇ ਸੀ?
ਹੂੰ ਹੂੰ ਹੂੰ
ਐਂ ਕਹਿ ਕੇ ਵੀ ਮੈਂ ਨਹੀਂ ਦਿੱਤਾ ਜੀ ਬਿਆਨ, ਮੇਰੇ ਵੱਲੋਂ ਦੇਤਾ ਜੀ ਕਿਸੇ ਨੂੰ, ਇਹ ਵੀ ਹਰਕਤ ਹੈ, ਇਹ ਕਰਨ ਦਾ ਕੀ ਮਤਲਬ?
ਹੂੰ ਹੂੰ
ਤੁਸੀਂ ਦੇਖੋ ਸਾਹਿਬ ਸਿੰਘ ਜੀ, ਸਿਰੇ ਦੀ ਹੱਦ ਦੀ ਗੱਲ, ਸਾਰੇ ਬੰਦੇ ਉੱਥੇ ਪੇਸ਼ ਹੋਏ, ਵਰਕਿੰਗ ਕਮੇਟੀ ਵਾਲੇ ਵੀ, ਕੋਰ ਕਮੇਟੀ ਵਾਲੇ ਵੀ,
ਹੂੰ ਹੂੰ
ਸਾਰੇ ਬੰਦਿਆਂ ਨੇ ਇਹ ਕਿਹਾ ਵੀ ਇਹ ਜਿਹੜੇ ਫੈਸਲੇ ਲਏ ਗਏ ਨੇ ਜੀ, ਇਹਨਾਂ ਫੈਸਲੇ ਲੈਣ 'ਚ ਸਾਡੀ ਕੋਈ ਭਾਗੀਦਾਰੀ ਨਹੀਂ,
ਹੂੰ ਹੂੰ
ਨਾ ਇਹ ਫੈਸਲੇ ਕੈਬਨਿਟ 'ਚ ਲਏ ਗਏ ਨੇ, ਨਾ ਕੋਰ ਕਮੇਟੀ 'ਚ ਲਏ ਗਏ ਨੇ, ਨਾ ਪੀਏਸੀ 'ਚ ਲਏ ਗਏ ਨੇ।
ਹੂੰ ਜੀ।
ਬਿਕਰਮ ਮਜੀਠੀਆ ਨੇ ਵੀ ਇਹੀ ਕਿਹਾ, ਪਰ ਸਾਡਾ ਦੋਸ਼ ਇਹ ਆ, ਸਾਨੂੰ ਪਤਾ ਸੀ ਗਏ ਨੇ, ਚੁੱਪ ਰਹੇ।
ਹੂੰ
ਫਿਰ ਅੰਦਾਜ਼ਾ ਉਹ ਅਕਾਲੀ ਤੇ ਅਕਾਲੀ ਸਰਕਾਰ।
ਹੂੰ।
ਤਖਤ ਸਾਹਿਬ ਦੇ ਮੂਹਰੇ ਮੰਨੇ ਨੇ ਜੀ ਸਾਰੇ।
ਜੀ ਜੀ ਜੀ।
ਤੇ ਇਹ ਵੀ ਗੱਲ ਮੈਨੂੰ ਪਤਾ ਵੀ ਲੀਡਰਾਂ ਦੇ ਨਾਂ ਤੇ ਬਿਆਨ ਜਾਰੀ ਕਰਦੇ ਨੇ, ਕਿਉਂਕਿ ਮੈਂ ਮੁੱਖ ਮੰਤਰੀ ਬਾਦਲ ਸਾਹਿਬ ਵੇਲੇ ਇਹਨਾਂ ਦੇ ਮੀਡੀਆ ਐਡਵਾਈਜ਼ਰ ਹਰਚਰਨ ਬੈਂਸ ਸੀ, ਮੇਰੀ ਸਰਵਿਸ ਮੁੱਖ ਮੰਤਰੀ ਦਫ਼ਤਰ 'ਚ ਅਟੈਚ ਕੀਤੀ ਹੋਈ ਸੀ, ਮੈਂ ਇਹਨਾਂ ਨਾਲ ਕੰਮ ਕੀਤਾ।
ਅੱਛਾ ਜੀ।
ਉੱਥੋਂ ਹੁੰਦਾ ਸੀ ਵੀ ਇਹਦੇ ਨਾਂ ਆਹ ਬਿਆਨ ਇਹਦੇ ਨਾਂ ਤੇ ਦੇ ਦਿਓ, ਆਹ ਬਿਆਨ ਇਹਦੇ ਨਾਂ ਤੇ ਦੇ ਦਿਓ।
ਹੂੰ।
ਅਗਲੇ ਨੂੰ ਪੁੱਛ ਲੈਂਦੇ ਸੀ ਜਾਂ ਪੁੱਛਦੇ ਵੀ ਨਹੀਂ ਸੀ।
ਹੂੰ। ਠੀਕ ਹੈ।
ਟੌਹੜਾ ਸਾਹਿਬ ਦੇ ਖਿਲਾਫ ਇੱਕ ਬਿਆਨ ਦਿੱਤਾ ਸੁਖਦੇਵ ਸਿੰਘ ਢੀਂਡਸਾ ਦੇ ਨਾਂ ਤੇ, ਉਹਨੂੰ ਪਤਾ ਲੱਗ ਗਿਆ, ਉਹਨੇ ਸਾਰੇ ਅਖਬਾਰਾਂ ਨੂੰ ਫੋਨ ਕਰਕੇ ਕਿਹਾ ਵੀ ਮੇਰਾ ਬਿਆਨ ਨਹੀਂ ਲਾਇਓ ਨਾ।
ਅੱਛਾ। ਹੂੰ। ਅੱਛਾ ਜੀ। ਹੂੰ।
ਤੇ ਮੁੜ ਕੇ ਇਹਨਾਂ ਨੂੰ ਕਿਹਾ ਬੈਂਸ ਉਹਨਾਂ ਨੂੰ ਵੀ ਖਬਰਦਾਰ ਜੇ ਮੇਰੇ ਨਾਂ ਤੇ ਮੇਰੇ ਪੁੱਛੇ ਬਿਨਾਂ ਕੋਈ ਬਿਆਨ ਦਿੱਤਾ।
ਹੂੰ।
ਇਹ ਇੰਨੀਆਂ ਜਿਹੀਆਂ ਚੱਲਦੀਆਂ ਰਹਿੰਦੀਆਂ ਹੁੰਦੀਆਂ ਗੱਲਾਂ।
ਹੂੰ।
ਪਰ ਉੱਥੇ ਤੁਹਾਨੂੰ ਸਿੱਧੀ ਗੱਲ ਕਰਨੀ ਚਾਹੀਦੀ ਸੀ ਵੀ ਹੁਕਮਨਾਮਾ ਜਦੋਂ ਤੁਸੀਂ, ਇਹ ਤਾਂ ਬਾਅਦ ਦੇ ਵਿੱਚ ਸਾਬਤ ਹੋਇਆ ਨਾ ਵੀ ਉਹ ਗਲਤ ਆ।
ਜੀ। ਹੂੰ।
ਜਦੋਂ ਤੱਕ ਉਹ ਹੁਕਮਨਾਮਾ ਜੀ ਅਸੀਂ ਉਹਦਾ ਵਿਰੋਧ ਕਿਵੇਂ ਕਰ ਸਕਦੇ ਸੀ?
ਹੂੰ।
ਉੱਥੇ ਫਿਰ ਆ ਕੇ ਉਹਨਾਂ ਨੇ ਗੱਲ ਕੀਤੀ।
ਹੂੰ।
ਇਹੀ ਫਿਰ ਉਦੋਂ ਜਦੋਂ ਦਰਬਾਰ ਸਾਹਿਬ ਤੇ ਪਹਿਲਾਂ ਬਰਨਾਲੇ ਵੇਲੇ ਫੌਜ ਚੜ੍ਹ ਕੇ ਗਈ ਆ, ਉਹ ਚਲੋ ਮੰਨ ਗਿਆ ਵੀ ਹਾਂ ਜੀ ਮੈਂ ਇਹ ਕਰਨਾ ਚਾਹੀਦਾ ਸੀ, ਮੈਂ ਉਹ ਨਹੀਂ ਕੀਤਾ।
ਹੂੰ। ਹੂੰ।
ਉੱਥੇ ਹਰਪ੍ਰੀਤ ਸਿੰਘ ਨੇ ਉਹ ਸਬੂਤ ਲਿਆਂਦੇ ਨੇ ਵੀ ਆਹ ਚੱਕ, ਆਹ ਚੱਕ ਬਿਆਨ, ਕਿਉਂਕਿ ਉਹਨਾਂ ਕੋਲ ਮੈਟਰ ਤਾਂ ਹੈਗਾ ਸੀ ਸਾਰਾ।
ਜੀ। ਹੂੰ। ਬਿਲਕੁਲ।
ਉਹਦੇ ਵਿੱਚ ਇੱਕ ਨੁਕਤਾ ਛੱਡ ਗਿਆ ਅਸਲ 'ਚ, ਵੈਸੇ ਉਹ ਆ ਗਈ ਵੀ ਤੁਸੀਂ ਨਾ ਸਿਰਫ ਹੁਕਮਨਾਮਾ ਵਾਪਸ ਕਰਾਇਆ, ਹੁਕਮਨਾਮਾ ਮਾਫੀ ਰੱਦ ਕਰਨ ਤੋਂ ਵਾਲਿਆਂ ਨਾਲ ਮੀਟਿੰਗਾਂ ਕੀਤੀਆਂ, ਇਹ ਆ ਗਏ ਸੀ ਤੱਥ ਸਾਹਮਣੇ।
ਹੂੰ। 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 ਹੂੰ।
ਸੋ ਇਸ ਕਰਕੇ ਇਹੀ ਜੀ ਉੱਥੇ ਕੋਈ ਗੱਲ ਨਹੀਂ। ਹਾਂ ਇਹ ਵੱਡੀ ਗੱਲ ਆ, ਕਿਉਂਕਿ ਜਦੋਂ 78 ਤੋਂ ਚੱਕੀ ਗੱਲ ਉਹਨਾਂ ਨੇ, ਤੁਸੀਂ ਕੀਤਾ ਕੀ ਆ, ਉਹ ਤਾਂ ਸਾਰਾ ਵਰਤਾਂਤ ਤਾਂ ਗਿਆਨੀ ਹਰਪ੍ਰੀਤ ਚਾਹੇ ਅਕਾਲ, ਦੇਖੋ ਉਹਨਾਂ ਨੇ ਆਪਸੀ ਵਿਚਾਰੇ ਹੀ ਹੋਣਾ ਵੀ ਆਹ ਗੱਲ ਤੁਸੀਂ ਕਹਿਣੀ ਆ, ਆਹ ਗੱਲਾਂ ਮੈਂ ਕਹਿਣੀ ਆ, ਫੈਸਲਾ ਤਾਂ ਸਾਰਿਆਂ ਹੀ ਹੁੰਦਾ।
ਹੂੰ। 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 ਜੀ।
ਜਿਵੇਂ ਇਹਨਾਂ ਨੇ ਕੇਰਾਂ ਨਿਕਲਣ ਦੀ ਕੋਸ਼ਿਸ਼ ਕੀਤੀ ਵੀ ਇਕੱਲਾ ਸੁਖਬੀਰ ਕਿਉਂ ਜੀ, ਕੈਬਨਿਟ 'ਚ ਹੋਏ ਹੋਏ ਫੈਸਲੇ ਨੇ, ਇਹਦੀ ਤਾਂ ਸਮੂਹਕ ਜ਼ਿੰਮੇਵਾਰੀ ਹੁੰਦੀ ਹੈ, ਪਾਰਟੀ 'ਚ ਵੀ ਸਮੂਹਕ ਜ਼ਿੰਮੇਵਾਰੀ ਹੁੰਦੀ ਆ।
ਹੂੰ। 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 ਜੀ।
ਉਹ ਤਕਨੀਕੀ ਤੌਰ ਤੇ ਫਸ ਗਏ, ਜਿਹੜੀ ਸਮੂਹਕ ਆ ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਜੇ ਫੈਸਲੇ ਕਿੱਥੇ ਹੋਏ, ਕਦੋਂ ਹੋਏ।
ਹੂੰ। ਜੀ।
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਇਹਨਾਂ ਨੂੰ ਰਾਹ ਦਿੱਤਾ ਸੀ ਇੱਕ ਨਿਕਲਣ ਦਾ ਸਿੰਘ ਸਾਹਿਬ ਨੇ, ਇਹਨਾਂ ਨੇ ਆਪਦੇ ਰਾਹ 'ਚ ਆਪੇ ਕੰਡੇ ਖਿਲਾਰ ਲਏ।
ਅੱਛਾ।
ਹੁਣ ਤਾਂ ਹਾਲ ਇਹ ਬਣ ਗਿਆ ਆ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਨੂੰ ਦੇਖ ਕੇ ਲੱਗਦਾ, ਮੈਂ ਪਹਿਲਾਂ ਵੀ ਅਕਸਰ ਕਹਿਣਾ ਹੁੰਦਾ ਵੀ ਇੱਕ ਕਹਿੰਦੇ ਹੁੰਦੇ ਨਾ, ਰੱਬ ਜਦੋਂ ਮਾਰਦਾ ਤਾਂ ਮੱਤ ਮਾਰਦਾ, ਇੱਕ ਕਮਲੀ ਦੂਜੀ ਸਿਵਿਆਂ ਦੇ ਰਾਹ ਪੈ ਗਈ।
ਹੂੰ। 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 ਹੂੰ।
ਮੈਨੂੰ ਤਾਂ ਇਹ ਲੱਗਦਾ ਸਿਵਿਆਂ 'ਚ ਪਹੁੰਚ ਕੇ ਨਾ ਚਿਖਾ 'ਚ ਨਹੀਂ ਬੈਠੇ ਨੇ, ਤੇ ਉੱਤੇ ਬੈਠੇ ਨੇ।
ਹੂੰ।
ਇੱਥੇ ਇਸ ਹਾਲ ਤੱਕ ਪਹੁੰਚ ਗਏ ਬਾਦਲ ਦਲ।
ਹੂੰ।
ਬਾਦਲ ਦਲ ਰਹੇ ਨਹੀਂ ਜੀ ਹੁਣ,
ਹੂੰ। ਹੂੰ। ਅੱਛਾ।
ਜਿਹਦੇ ਵਿੱਚ ਵੀ
ਹੂੰ।
ਜੀ, ਆਹ ਕਿਹੜਾ ਇੱਕ ਹੋਰ ਹੈ ਜਾਂ ਉਹ ਆਪਣਾ ਯੂਥ ਵਿੰਗ ਦਾ ਮੁਕਤਸਰ ਵੱਲ ਦਾ ਤੇ ਆ ਝਿੰਜਰ ਯੂਥ ਵਿੰਗੀ ਏ।
ਜੀ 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 ਜੀ।
ਇਹ ਸਾਰੇ ਸੈਨਾਪਤੀ ਨੇ ਇਹਨਾਂ ਦੇ, ਹੋਰ ਕੋਈ ਗੱਲ ਨਹੀਂ।
ਅੱਛਾ ਮਾਲੀ ਸਾਹਿਬ, ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹੁੰਦਾ ਆ, ਮੈਂ ਅੰਤਲਾ ਸਵਾਲ ਹੀ ਕਰੂੰਗਾ ਇਹ ਤੁਹਾਨੂੰ ਕਿ ਵਿਰਸਾ ਸਿੰਘ ਵਲਟੋਹਾ ਦੇ ਬਾਰੇ ਬਹੁਤ ਵਿਚਾਰਿਆ ਜਾ ਰਿਹਾ, ਖਾਸ ਤੌਰ ਦੇ ਉੱਤੇ ਬੀਬੀ ਜਗੀਰ ਕੌਰ ਨਾਲ ਵੀ ਗੱਲ ਹੋਈ, ਉਹਨਾਂ ਨੇ ਵੀ ਗੱਲ ਕੀਤੀ, ਬੀਬੀ ਕਿਰਨਜੋਤ ਕੌਰ ਨੇ ਪੋਸਟ ਪਾਈ, ਉਹਦੇ ਵਿੱਚ ਵੀ ਇਨਡਾਇਰੈਕਟਲੀ ਵਿਰਸਾ ਸਿੰਘ ਵਲਟੋਹਾ ਦਾ ਜ਼ਿਕਰ ਹੈ। ਤੁਹਾਨੂੰ ਲੱਗਦਾ ਕਿ ਵਿਰਸਾ ਸਿੰਘ ਵਲਟੋਹਾ ਦਾ ਹੱਥ ਹੋ ਸਕਦਾ ਇਸ ਸੇਵਾ ਮੁਕਤੀ ਵਿੱਚ?
ਨਹੀਂ, ਸਾਰੇ ਦਲ, ਵਿਰਸਾ ਸਿੰਘ ਵਲਟੋਹਾ ਕੀ ਕਰ ਸਕਦਾ ਜੀ? ਉਹ ਪੰਜਾਬੀ ਦਾ ਗੀਤ ਆ ਨਾ, ਉਧਰੋਂ ਰੁਮਾਲ ਹਿੱਲਿਆ, ਇਧਰੋਂ ਹਿੱਲੀ ਫੁਲਕਾਰੀ। ਇਹ ਤਾਂ ਬਾਦਲ ਤੋਂ ਚੱਲ ਰਿਹਾ ਸਾਰਾ ਕੁਝ।
ਠੀਕ ਹੈ ਜੀ।
ਧਾਮੀ ਆ ਜਿਹੜਾ, ਧਾਮੀ ਝੂਠ ਬੋਲਦਾ ਲਗਾਤਾਰ। ਇੱਕ ਵਾਰ ਉਹਨੇ ਬਿਆਨ ਦਿੱਤਾ, ਸ਼੍ਰੋਮਣੀ ਕਮੇਟੀ ਤਾਂ ਹਮੇਸ਼ਾ ਹੀ ਤਖਤ ਸਾਹਿਬਾਨ ਦੇ ਨਾਲ ਖੜੀ ਰਹੀ ਹੈ। ਝੂਠ ਬੋਲਿਆ। ਭਾਈ ਰਣਜੀਤ ਸਿੰਘ ਨੂੰ ਸ਼੍ਰੋਮਣੀ ਕਮੇਟੀ ਨੇ ਕੱਢਿਆ, ਜਥੇਦਾਰ ਨੂੰ ਸ਼੍ਰੋਮਣੀ ਕਮੇਟੀ, ਟੌਹੜਾ ਸਾਹਿਬ ਨੂੰ ਜਲੀਲ ਕਰਕੇ ਕੱਢਿਆ ਹੁਕਮਨਾਮਾ ਜਾਰੀ ਕੀਤਾ ਵੀ ਸਿੰਘ ਸਾਹਿਬਾਨ ਦੇ ਸੇਵਾ ਸ਼ਰਤਾਂ ਕਾਰਜ ਖੇਤਰ ਤੈਅ ਕਰੋ, ਉਹ ਨਹੀਂ ਮੰਨਿਆ।
ਜੀ।
ਫਿਰ ਆਦੇਸ਼ ਦਿੱਤਾ ਵੀ ਤੁਸੀਂ ਆਹ ਗੁਰਬਾਣੀ ਦਾ ਪ੍ਰਸਾਰਣ ਜਿਹੜਾ ਇੱਕ ਅਧਿਕਾਰ ਕੀਤਾ, ਇਹਨੂੰ ਰੱਦ ਕਰਕੇ ਆਪਦਾ ਚੈਨਲ ਚਲਾਓ, ਉਹ ਨਹੀਂ ਮੰਨਿਆ। ਮਤਲਬ ਫਿਰ 328 ਸਰੂਪਾਂ ਦੀ ਜਾਂਚ ਕਰਕੇ ਅਕਾਲ ਤਖਤ ਵੱਲੋਂ ਇੱਕ ਕਮੇਟੀ ਦੀ ਰਿਪੋਰਟ ਸ਼੍ਰੋਮਣੀ ਕਮੇਟੀ ਨੂੰ ਭੇਜੀ ਗਈ, ਉਹ ਪ੍ਰਵਾਨ ਕਰ ਲਈ, ਗਾਹਾਂ ਲਾਗੂ ਕੀਤੀ ਨਹੀਂ। ਉਹਦੇ ਵਿੱਚ ਤਾਂ ਇਹ ਵੀ ਸੀ ਪੁਲਿਸ ਕੇਸ ਦਰਜ ਕਰਾਓ। ਜਿਵੇਂ ਇਹਨਾਂ ਨੇ ਝੁੰਦਾ ਕਮੇਟੀ ਪ੍ਰਵਾਨ, ਪਰ ਇੱਕ ਵੀ ਮਤ ਉਹਦੀ ਲਾਗੂ ਨਹੀਂ ਕਰਦੇ। ਸੋ ਇਹੀ ਜਿਹੀ ਹਾਲਤ ਦੇ ਵਿੱਚ ਇਹ ਫਿਰ ਹੁਣ ਤਾਂ ਦੇਖੋ ਧਾਮੀ ਪਹਿਲਾਂ ਤਾਂ ਇਹੀ ਕਹਿੰਦਾ ਸੀ ਮੇਰਾ ਅੱਧਾ ਮੂੰਹ ਤਾਂ ਕਾਲਾ ਹੋ ਗਿਆ ਪਰ ਮੈਂ ਅੱਧਾ ਨਹੀਂ ਅਗਲਾ ਕਰਾਉਣਾ। ਹੁਣ ਤਾਂ ਇਹ ਹੋ ਗਿਆ ਨਾ, ਲਵੇੜੂ ਸਿਆਸਤ ਚੱਲ ਗਈ। ਬਾਦਲ ਕਿਹਾ ਨੂੰ ਇਹ ਆ ਕਿ ਆਪਾਂ ਤਾਂ ਲਿਪਟੇ ਗਏ, ਵਰਕ ਕਮੇਟੀ ਸਾਰੀ, ਕੋਰ ਕਮੇਟੀ ਸਾਰੀ, ਸ਼੍ਰੋਮਣੀ ਕਮੇਟੀ, ਸਾਰਿਆਂ ਨੂੰ ਆਪਦੇ ਵਰਗੇ ਬਣਾ ਲਓ, ਲਵੇੜ ਲਓ। ਇਸੇ ਕਰਕੇ ਅਕਾਲ ਤਖਤ ਦੇ ਵਰਤਾਂਤ ਦੇ ਖਿਲਾਫ ਮਾਘੀ ਮਤਾ ਪਵਾਇਆ ਟੌਹੜਾ ਸਾਹਿਬ ਦੇ ਚੇਲੇ ਤੋਂ, ਗਾਬੜੀਆ ਤੋਂ, ਫਖਰੇ ਕੌਮ ਵਾਪਸ ਲਓ, ਹੱਥ ਖੜੇ ਕਰਾਏ ਲੋਕਾਂ ਨੇ। ਇਹਨਾਂ ਤਾਂ ਲਕੀਰ ਕੱਢ ਲਈ ਜੀ ਹੁਣ, ਤੇ ਸਿੱਖਾਂ ਨੂੰ ਕੱਢਣੀ ਪੈਣੀ ਆ ਜਾਂ ਆਰ ਜਾਂ ਪਾਰ।
ਠੀਕ ਹੈ, ਠੀਕ ਹੈ ਮਾਲੀ ਸਾਹਿਬ, ਬਹੁਤ ਸ਼ੁਕਰੀਆ।